ਸਮੇਂ ਬਾਅਦ ਇੱਕ ਸਟੇਜ ਤੇ ਇਕੱਠੇ ਹੋਏ ਹਾਂ ਜੀ। ਸਾਹਿਬ ਸਾਹਿਬਦੀਪ ਕੌਰ, ਡਾਟਰ ਆਫ ਰਣਧੀਰ ਸਿੰਘ, ਇਹਨੇ ਦੂਜਾ ਇਨਾਮ ਪ੍ਰਾਪਤ ਕੀਤਾ ਹੈ ਗੁਰਬਾਣੀ ਕੰਠ ਮੁਕਾਬਲੇ 'ਚ। ਬੱਚੀ ਨੇ ਦੂਜਾ ਇਨਾਮ। ਬਹੁਤ ਸੁੰਦਰ। ਇਸ ਬੱਚੀ ਨੂੰ ਨੌ ਬਾਣੀਆਂ ਕੰਠ ਹੈ, ਨੌ ਬਾਣੀਆਂ ਜੀ। ਬੋਲੇ ਸੋ ਨਿਹਾਲ। ਤੇ ਸਾਧ ਸੰਗਤ ਨੂੰ ਬੇਨਤੀ, ਅਸੀਂ ਆਪਣਾ ਫਰਜ਼ ਅਦਾ ਕੀਤਾ। ਜਿਹੜੇ ਬੱਚਿਆਂ ਗੁਰਬਾਣੀ ਕੰਠ 'ਚ ਭਾਗ ਲਿਆ, ਤੁਸੀਂ ਵੀ ਇਹਨਾਂ ਨੂੰ ਮਾਇਆ ਲక్ష్ਮੀ ਜ਼ਰੂਰ ਦਿਓ, ਇਹਨਾਂ ਦਾ ਹੌਸਲਾ ਅਫਜ਼ਾਈ ਕਰਿਓ ਜ਼ਰੂਰ। ਹਾਂਜੀ, ਪ੍ਰਭਦੀਪ ਸਿੰਘ ਸਨ ਆਫ ਰਣਧੀਰ ਸਿੰਘ। ਸਤਿ ਸ੍ਰੀ ਅਕਾਲ। ਹਾਂਜੀ, ਬੱਚੇ ਨੇ ਪਹਿਲਾ ਇਨਾਮ ਪ੍ਰਾਪਤ ਕੀਤਾ ਹੈ। ਇਸ ਬੱਚੇ ਨੂੰ ਗਿਆਰਾਂ ਬਾਰਾਂ ਬਾਣੀਆਂ ਯਾਦ ਹੈ, ਮਹਾਰਾਜ ਦੀ ਇੰਨੀ ਬਖਸ਼ਿਸ਼ ਹੈ। ਸੋ ਇਹਨਾਂ ਦੇ ਪਿਤਾ ਜੀ ਨੂੰ ਵੀ ਬੇਨਤੀ ਕਰਦੇ ਆ, ਗਿਆਨੀ ਰਣਧੀਰ ਸਿੰਘ ਜੀ ਆ ਜਾਣ ਇੱਕ ਵਾਰ ਬੱਚਿਆਂ ਦੇ ਨਾਲ। ਉਨੀ ਦੇਰ ਬਵਾਨੀ ਜੀ, ਸੁਰਮੁਖ ਸਿੰਘ ਜੀ ਬਵਾਨੀ ਸਾਡੇ ਅਖਾੜੇ ਦੇ ਮੇਨ ਸਲਾਹਕਾਰ ਹਨ, ਉਹਨਾਂ ਦਾ ਸਨਮਾਨ ਸਤਿਕਾਰਯੋਗ ਮਹਾਂਪੁਰਸ਼ਾਂ ਵੱਲੋਂ ਅਤੇ ਪ੍ਰਧਾਨ ਜੀ ਖਾਲਸਾ ਜੀ ਵੱਲੋਂ ਕੀਤਾ ਜਾਣਾ ਹੈ। ਬੋਲੇ ਸੋ ਨਿਹਾਲ। ਸੁਰਮੁਖ ਸਿੰਘ, ਠੀਕ ਹੈ ਮਹਾਰਾਜ। ਇੱਕ ਜੀ।